ਚੰਡੀਗੜ੍ਹ ਦੇ ਵਿੱਚ ਬੈਠੇ ਨੇ। ਚੰਡੀਗੜ੍ਹ ਦੇ ਵਿੱਚ ਲਗਾਤਾਰ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦੇ ਤਮਾਮ ਮੁੱਦੇ ਜਿਹੜੇ ਨੇ ਉਹ ਐਮਐਸਪੀ ਤੋਂ। Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਵਿਧਾਨ ਸਭਾ ਦੇ ਵਿੱਚ ਮੌਜੂਦ ਹਾਂ ਤੇ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਆ ਤੇ ਬੇਹੱਦ ਹੰਗਾਮੇਦਾਰ ਹੋ ਸਕਦਾ, ਕਿਉਂਕਿ ਕੱਲ ਪਹਿਲੇ ਦਿਨ ਕਈ ਮੁੱਦਿਆਂ ਨੂੰ ਲੈ ਕੇ ਜਿਹੜੀ ਆ ਵਿਰੋਧੀ ਧਿਰ ਤੇ ਸੱਤਾ ਧਿਰ ਦੇ ਵਿੱਚ ਤਕਰਾਰ ਦੇਖਣ ਨੂੰ ਮਿਲੀ ਹੈ। ਸਭ ਤੋਂ ਪਹਿਲਾਂ ਜੇ ਜ਼ਿਕਰ ਕਰਾਂ ਤਾਂ ਇਸ ਵੇਲੇ ਤਸਵੀਰਾਂ ਦਿਖਾ ਦਿੰਦਾ ਹੈ, ਚਾਕ ਚੌਬੰਦ ਪ੍ਰਬੰਧ ਨੇ। ਹਾਲਾਂਕਿ ਹਜੇ ਵਿਧਾਇਕਾਂ ਦੇ ਆਉਣ ਦਾ ਸਿਲਸਿਲਾ ਸ਼ੁਰੂ ਨਹੀਂ ਹੋਇਆ, ਪਰ ਉਸ ਤੋਂ ਪਹਿਲਾਂ ਦੱਸ ਦਿੰਦਾ, ਕੱਲ ਲੀਡਰ ਆਫ ਆਪੋਜੀਸ਼ਨ Prtap Singh Bajwa ਵੱਲੋਂ ਸੈਸ਼ਨ ਦੇ ਛੋਟੇ ਹੋਣ ਦਾ ਮੁੱਦਾ ਜਿਹੜਾ ਉਹ ਵੱਡੇ ਪੱਧਰ ਤੇ ਚੁੱਕਿਆ ਗਿਆ ਕਿ ਸੈਸ਼ਨ ਘੱਟ ਤੋਂ ਘੱਟ ਇੱਕ ਹਫ਼ਤੇ ਦਾ ਹੋਣਾ ਚਾਹੀਦਾ ਸੀ, ਕਿ ਜਿਸ ਦੇ ਵਿੱਚ ਪੰਜਾਬ ਅਤੇ ਪੰਜਾਬ ਨਾਲ ਜੁੜੇ ਮੁੱਦਿਆਂ ਤੇ ਜਿਹੜੀ ਆ ਡਿਸਕਸ ਹੋਵੇ ਤਾਂ ਕਿ ਮਸਲੇ ਜਿਹੜੇ ਨੇ ਉਹ ਉਠਾਏ ਜਾ ਸਕਣ। ਇੱਥੋਂ ਤੱਕ ਆਖ ਦਿੱਤਾ ਗਿਆ ਕਿ ਬਹੁਤ ਸਾਰੇ ਵਿਧਾਇਕ ਜਿਹੜੇ ਨੇ ਉਹ ਸੁੱਚੇ ਮੂੰਹ ਵਾਪਸ ਚਲੇ ਜਾਂਦੇ ਨੇ, ਕਿ ਬੋਲਣ ਤੱਕ ਦਾ ਮੌਕਾ ਨਹੀਂ ਮਿਲਦਾ। ਪਰ ਹੁਣ ਦੇਖਿਆ ਜਾਵੇ ਤਾਂ ਦੂਜਾ ਦਿਨ ਹੈ, ਦੂਜੇ ਦਿਨ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਪ੍ਰਤੀਕਰਮ ਰਹਿੰਦਾ ਹੈ। ਤਮਾਮ ਵਿਰੋਧੀ ਧਿਰ ਦੇ ਵਿਧਾਇਕ ਨੇ ਜਿਹੜੇ ਉਹ ਆਪਸ ਦੇ ਵਿੱਚ ਜਿਹੜੀ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਨਜ਼ਰ ਆਏ। ਦੂਜੇ ਪਾਸੇ ਪ੍ਰਗਟ ਸਿੰਘ ਵੱਲੋਂ ਮਾਈਨਿੰਗ ਦੇ ਚੁੱਕੇ ਮੁੱਦੇ ਨੂੰ ਲੈ ਕੇ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਪ੍ਰਤੀਕਿਰਿਆ ਦਿੱਤੀ ਗਈ ਕਿ ਤੁਸੀਂ ਮੇਰੇ ਨਾਲ ਜਾਓ, ਕਾਰਵਾਈ ਜਿਹੜੀ ਆ ਉਹ ਯਕਦਮ ਅਮਲ ਦੇ ਵਿੱਚ ਲੈ ਕੇ ਆਂਦੀ ਜਾਵੇਗੀ, ਤਾਂ ਉਹ ਆਪਣੇ ਆਪ ਦੇ ਵਿੱਚ ਮੁੱਖ ਮੰਤਰੀ ਵੱਲੋਂ ਪਹਿਲ ਕਦਮੀ ਜ਼ਰੂਰ ਕਹੀ ਜਾਂਦੀ ਹੈ। ਪਰ ਬਹੁਤ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਉਹ ਚੁੱਕੇ ਗਏ ਕਿ ਕਿਤੇ ਨਾ ਕਿਤੇ ਦੇਖਿਆ ਜਾਵੇ ਕਿਸਾਨੀ ਦਾ ਮੁੱਦਾ, ਕਿਉਂਕਿ ਕਿਸਾਨ ਇਸ ਵੇਲੇ ਵੱਡੀ ਤਾਦਾਦ ਦੇ ਵਿੱਚ ਯੂਟੀ ਚੰਡੀਗੜ੍ਹ ਦੇ ਵਿੱਚ ਬੈਠੇ ਨੇ। ਚੰਡੀਗੜ੍ਹ ਦੇ ਵਿੱਚ ਲਗਾਤਾਰ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦੇ ਤਮਾਮ ਮੁੱਦੇ ਜਿਹੜੇ ਨੇ ਉਹ ਐਮਐਸਪੀ ਤੋਂ ਲੈ ਕੇ ਉਹ ਇਸ ਵੇਲੇ ਚਰਚਾ ਦੇ ਵਿੱਚ ਨੇ। ਕਿਸਾਨ ਲਗਾਤਾਰ ਵੱਡੀ ਤਾਦਾਦ, ਕਿਉਂਕਿ ਬਹੁਤ ਸਾਰੀ ਗਿਣਤੀ ਹੈ, ਬਹੁਤ ਗਿਣਤੀ ਹੈ ਜਿਹਦੇ ਵਿੱਚ ਕਿਸਾਨ ਇਸ ਵੇਲੇ ਬੈਠੇ ਨੇ। ਤਾਂ ਹੁਣ ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਦੂਜੇ ਪਾਸੇ ਕਿਸਾਨ ਚੰਡੀਗੜ੍ਹ ਦੇ ਵਿੱਚ ਬੈਠੇ ਨੇ। ਆਪਣੇ ਆਪ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਬਣੀ ਹੋਈ ਹੈ, ਕਿਉਂਕਿ ਐਮਐਸਪੀ ਨੂੰ ਲੈ ਕੇ, ਪਰਾਲੀ ਦੇ ਮੁੱਦੇ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਡਿਸਕਸ ਹੋ ਰਹੀਆਂ। ਪਰ ਦੂਜਾ ਦਿਨ ਹੈ, ਦੂਜੇ ਦਿਨ ਦੇ ਵਿੱਚ ਹੰਗਾਮੇਦਾਰ ਹੋ ਸਕਦਾ ਹੈ ਵੱਡੀ, ਕਿਉਂਕਿ ਵਿਰੋਧੀ ਧਿਰ ਲਗਾਤਾਰ ਆਪਣੀ ਆਵਾਜ਼ ਉਹ ਬੁਲੰਦ ਕਰਨਾ ਚਾਹੁੰਦੀ ਹੈ। Prtap Singh Bajwa ਆਖਦੇ ਨੇ ਹਰ ਇੱਕ ਵਿਧਾਇਕ ਨੂੰ ਘੱਟੋ ਘੱਟ ਦਸ ਮਿੰਟ ਤੱਕ ਬੋਲਣ ਦਾ ਸਮਾਂ ਦੇਣਾ ਚਾਹੀਦਾ ਤਾਂ ਕਿ ਉਹ ਆਪਣੇ ਆਪਣੇ ਹਲਕੇ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਹੈ ਜਿਹੜੀ ਉਹ ਅੱਗੇ ਰੱਖ ਸਕਣ, ਕਿਉਂਕਿ ਪੰਜਾਬ ਨਾਲ ਜੁੜੇ ਹੋਏ ਮੁੱਦੇ ਨੇ ਜਿਸ ਤੇ ਜੋ ਕਿ ਵਿਧਾਨ ਸਭਾ ਦੇ ਵਿੱਚ ਡਿਸਕਸ ਹੋਣੇ ਚਾਹੀਦੇ ਨੇ। ਕਹਿੰਦੇ ਇਸ ਵੇਲੇ ਸਰਕਾਰ ਸੱਤਾ ਧਿਰ ਤੇ ਆਰੋਪ ਲਾਏ ਜਾ ਰਹੇ ਨੇ, ਕਹਿੰਦੇ ਇਸ ਵੇਲੇ ਜਿਹੜਾ ਇਹ ਵਿਧਾਨ ਸਭਾ ਸੈਸ਼ਨ ਹੈ ਇਹ ਖਾਨਾ ਪੂਰਤੀ ਹੈ, ਲੱਖਾਂ ਰੁਪਏ ਜਿਹੜਾ ਉਹ ਖਰਚਿਆ ਜਾਂਦਾ ਪਰ ਜਿਹੜਾ ਇਸ ਦਾ ਕੋਈ ਸਿੱਟਾ ਨਹੀਂ ਨਿਕਲਦਾ। ਪਰ ਪ੍ਰਗਟ ਸਿੰਘ ਜਿਹੜੇ ਨੇ ਉਹ ਬੋਲਦੇ ਨੇ ਕਿ ਇਸ ਵੇਲੇ ਕਲੈਪਸ ਵਰਗੀ ਸਥਿਤੀ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ। ਵਰਿੰਦਰਬੀਰ ਸਿੰਘ ਪਾੜਾ ਜਿਹੜੇ ਨੇ ਉਹ ਆਪਣਾ ਮੁੱਦਾ ਚੁੱਕਦੇ ਨੇ, ਕਹਿੰਦੇ ਕਿ ਮੈਨੂੰ ਤੇ ਮੇਰੇ ਭਰਾ ਨੂੰ ਜਿਹੜੀ ਆ ਉਹ ਧਮਕੀਆਂ ਆਉਂਦੀਆਂ। ਤਾਂ ਲਾਅ ਐਂਡ ਆਰਡਰ ਦੀ ਸਥਿਤੀ ਦੇ ਜਿਹੜੇ ਨੇ ਉਸ ਵੇਲੇ ਵਿਰੋਧੀ ਧਿਰ ਸਵਾਲ ਚੁੱਕਦੇ ਨਜ਼ਰ ਆਏ ਨੇ, ਪਰ ਇਸ ਵੇਲੇ ਸੱਤਾ ਧਿਰ ਕਹਿ ਰਹੀ ਹੈ ਕਿ ਅਸੀਂ ਸਰਬਪੱਖੀ ਵਿਕਾਸ ਦੀ ਗੱਲ ਕਰਦੇ ਹਾਂ।
Government is a failure. ਇੰਨੇ ਇਸ਼ੂਜ਼ ਨੇ ਪੰਜਾਬ ਦੇ, ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ, ਕਿਸਾਨ ਬਾਰਡਰ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ, ਚੰਡੀਗੜ੍ਹ ਨੂੰ, ਮੋਹਾਲੀ ਨੂੰ ਘੇਰਿਆ। ਸੱਚੇ ਸੌਦੇ ਦਾ ਇਸ਼ੂ ਜਿਹੜਾ ਬਹਿਬਲ ਕਲਾਂ ਤੇ ਬਰਗਾੜੀ ਦੇ ਇਸ਼ੂਜ਼ ਨੇ, ਨੌਜਵਾਨਾਂ ਦੇ ਇਸ਼ੂਜ਼ ਨੇ, ਕਰਪਸ਼ਨ ਦੇ ਇਸ਼ੂਜ਼ ਨੇ, ਕਿਸਾਨਾਂ ਦੇ।
ਸਪੀਕਰ ਸਾਹਿਬ ਕਹਿੰਦੇ ਨੇ ਕਿ ਸਾਰਿਆਂ ਨੂੰ ਬਰਾਬਰ ਦਾ ਸਮਾਂ ਦਿੱਤਾ ਜਾਂਦਾ, ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਾਂ ਦਿੱਤਾ ਜਾਂਦਾ, ਹਰ ਇੱਕ ਮੁੱਦੇ ਦੇ ਉੱਤੇ ਜਿਹੜੀ ਚਰਚਾ ਇਸ ਵਿਧਾਨ ਸਭਾ 'ਚ ਹੁੰਦੀ ਹੈ।
ਬਾਜਵਾ ਸਾਹਿਬ, ਇਹ ਰਿਕਾਰਡ
ਦੇਖੋ, ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ, ਜੇ ਦਸ ਮਿੰਟ ਵੀ ਇੱਕ ਮੈਂਬਰ ਨੂੰ ਦਿਓ ਤੇ ਸਾਨੂੰ ਅੱਠ ਦਿਨ ਦੇ ਟਾਈਮ ਚਾਹੀਦਾ ਮਿਨੀਮਮ।
ਹੂੰ ਹੂੰ
ਜੇ ਇੱਕ ਸੌ ਸਤਾਰਾਂ ਐਮਐਲਏ ਜਿਹੜੇ ਚੁਣ ਕੇ ਆਏ ਨੇ, ਘੱਟ ਤੋਂ ਘੱਟ ਕੋਈ ਦਸ ਮਿੰਟ ਤੇ ਦਿਓ।
ਜੀ
ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ, ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ। ਇਹਦੇ ਚੋਂ ਇਹਦੇ ਚੋਂ ਨੱਬੇ ਪਰਸੈਂਟ ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ, and the whole purpose is defeated ਜੇ ਤੁਸੀਂ ਨਿਰਾ ਡਰਾਮਾ ਕਰਕੇ ਵਾਪਸ ਉੱਡ ਜਾਣਾ।
ਜੀ।
ਬਾਜਵਾ ਸਾਹਿਬ, ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿੱਲ ਪਾਸ ਕੀਤਾ ਜਾ ਰਿਹਾ ਹੈਗਾ, ਐਨਓਸੀ ਦੀ ਸ਼ਰਤ ਘਟਾਈ ਜਾ ਰਹੀ ਹੈ ਕਿ ਜੇ ਕੋਈ ਨਕਲੀ ਕਲੋਨੀਆਂ ਕੱਟਦਾ ਉਸ ਨੂੰ ਜੁਰਮਾਨੇ ਜੁਰਮਾਨੇ ਦਾ ਪ੍ਰਾਵਧਾਨ ਕੀਤਾ ਜਾ ਰਿਹਾ।
ਦੇਖੋ, ਗੱਲ ਇਸ ਤਰ੍ਹਾਂ, ਉਹ ਆ ਜੇ ਉੱਥੇ, ਉਹਦੇ ਤੇ ਅੰਦਰ ਬਹਿਸ ਵੀ ਹੋਏਗੀ, ਕਰਾਂਗੇ, ਬਟ ਇਹ ਸਾਰੀ ਚੀਜ਼ ਜਿਹੜੀ ਹੈ, ਅਸੀਂ ਅੰਦਰ ਇਸ ਨੂੰ ਇਸ ਇਸ਼ੂ ਤੇ ਬਹਿਸ ਵੀ ਕਰਾਂਗੇ। We are already prepared.
ਜ਼ਿਕਰ ਇਹਦੇ ਵਿੱਚ ਕੀਤਾ ਜਾ ਰਿਹਾ ਬਾਜਵਾ ਸਾਹਿਬ ਕਿ ਜਿਹੜੀ ਇਲੀਗਲ ਕਾਲੋਨੀਜ਼ ਹੈਗੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਲੋਕਾਂ ਤੋਂ ਘਰ ਲਿੱਤੇ ਗਏ ਨੇ, ਔਰ ਕਿਤੇ ਨਾ ਕਿਤੇ ਇਲਜ਼ਾਮ ਫੇਰ ਪੁਰਾਣੀਆਂ ਸਰਕਾਰਾਂ ਤੇ ਲਗਾਉਂਦੇ ਨੇ, ਕਹਿੰਦੇ ਕਿ ਉਹਨਾਂ ਦੇ ਸਮੇਂ 'ਚ ਸਾਰੀਆਂ ਇਲੀਗਲ ਕਾਲੋਨੀਜ਼ ਜਿਹੜੀਆਂ ਨੇ ਪੱਟੀਆਂ ਗਈਆਂ ਨੇ।
ਗੱਲ ਤਾਂ ਪੂਰੀ ਹੋ ਲਿਆ ਕਰਨ ਦਿਓ।
ਕੀ ਹੋਇਆ ਜੀ?
ਇਲੀਗਲ ਕਾਲੋਨੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਜੇ ਪੁਰਾਣੀਆਂ ਸਰਕਾਰਾਂ ਜ਼ਿਆਦਾ ਕੱਟੀਆਂ ਗਈਆਂ ਨੇ, ਜਿਸ ਕਰਕੇ ਇਹ ਬਿੱਲ ਲਿਆਉਣਾ ਪਿਆ।
ਹਾਂ, ਅਸੀਂ ਕਦੋਂ ਅਸੀਂ ਕਦੋਂ ਰੋਕਿਆ ਕਿਸੇ ਤੇ? ਐਕਸ਼ਨ ਤੇ ਲਓ, ਭਾਵੇਂ ਪੁਰਾਣਿਆਂ ਤੇ ਲਓ, ਭਾਵੇਂ ਨਵਿਆਂ ਤੇ ਲਓ, ਕੋ ਲਓ ਤੇ ਸਹੀ। ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗੇ ਹੋ, ਅਗਲੇ ਆਣਗੇ, ਉਹ ਕਹਿਣਗੇ ਪਿਛਲੇ ਪਾਸ ਕਰ ਗਏ ਸੀ, ਤੇ ਇਹ ਤੇ ਇੱਕ ਸਾਈਕਲ ਚੱਲੀ ਜਾਂਦਾ। ਅਸੀਂ ਤੇ ਵੇਖੋ ਓਪਨ ਹੈ ਇਸ ਗੱਲ ਨੂੰ, ਕਿਸੇ ਵੀ ਗਵਰਨਮੈਂਟ ਨੇ, ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸਟ ਦੀ ਹੋਏ, ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਤੇ ਐਕਸ਼ਨ ਲਓ।
ਠੀਕ ਹੈ ਜੀ, ਬਹੁਤ ਬਹੁਤ ਸਾਡੇ ਨਾਲ।
ਦੀਆਂ ਤਸਵੀਰਾਂ ਨੇ, ਵਿਧਾਨ ਸਭਾ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੱਜ ਦੂਜਾ ਦਿਨ ਆ, ਤਾਂ ਵੇਖਣ ਯੋਗ ਹੋਊਗਾ ਕਿ ਕਿਸ ਤਰ੍ਹਾਂ ਦੀ ਜਿਹੜੀ ਅੰਦਰ ਕਾਰਵਾਈ ਰਹਿੰਦੀ ਹੈ। ਕੈਮਰਾ ਪਰਸਨ ਰਮੇਸ਼ ਨਾਲ Gagan Shukla, daily post Punjabi. Daily post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਵਿਧਾਨ ਸਭਾ ਦੇ ਵਿੱਚ ਮੌਜੂਦ ਹਾਂ ਤੇ ਵਿਧਾਨ ਸਭਾ ਸੈਸ਼ਨ ਦਾ ਦੂਜਾ ਦਿਨ ਆ ਤੇ ਬੇਹੱਦ ਹੰਗਾਮੇਦਾਰ ਹੋ ਸਕਦਾ, ਕਿਉਂਕਿ ਕੱਲ ਪਹਿਲੇ ਦਿਨ ਕਈ ਮੁੱਦਿਆਂ ਨੂੰ ਲੈ ਕੇ ਜਿਹੜੀ ਆ ਵਿਰੋਧੀ ਧਿਰ ਤੇ ਸੱਤਾ ਧਿਰ ਦੇ ਵਿੱਚ ਤਕਰਾਰ ਦੇਖਣ ਨੂੰ ਮਿਲੀ ਹੈ। ਸਭ ਤੋਂ ਪਹਿਲਾਂ ਜੇ ਜ਼ਿਕਰ ਕਰਾਂ ਤਾਂ ਇਸ ਵੇਲੇ ਤਸਵੀਰਾਂ ਦਿਖਾ ਦਿੰਦਾ ਹੈ, ਚਾਕ ਚੌਬੰਦ ਪ੍ਰਬੰਧ ਨੇ। ਹਾਲਾਂਕਿ ਹਜੇ ਵਿਧਾਇਕਾਂ ਦੇ ਆਉਣ ਦਾ ਸਿਲਸਿਲਾ ਸ਼ੁਰੂ ਨਹੀਂ ਹੋਇਆ, ਪਰ ਉਸ ਤੋਂ ਪਹਿਲਾਂ ਦੱਸ ਦਿੰਦਾ, ਕੱਲ ਲੀਡਰ ਆਫ ਆਪੋਜੀਸ਼ਨ Prtap Singh Bajwa ਵੱਲੋਂ ਸੈਸ਼ਨ ਦੇ ਛੋਟੇ ਹੋਣ ਦਾ ਮੁੱਦਾ ਜਿਹੜਾ ਉਹ ਵੱਡੇ ਪੱਧਰ ਤੇ ਚੁੱਕਿਆ ਗਿਆ ਕਿ ਸੈਸ਼ਨ ਘੱਟ ਤੋਂ ਘੱਟ ਇੱਕ ਹਫ਼ਤੇ ਦਾ ਹੋਣਾ ਚਾਹੀਦਾ ਸੀ, ਕਿ ਜਿਸ ਦੇ ਵਿੱਚ ਪੰਜਾਬ ਅਤੇ ਪੰਜਾਬ ਨਾਲ ਜੁੜੇ ਮੁੱਦਿਆਂ ਤੇ ਜਿਹੜੀ ਆ ਡਿਸਕਸ ਹੋਵੇ ਤਾਂ ਕਿ ਮਸਲੇ ਜਿਹੜੇ ਨੇ ਉਹ ਉਠਾਏ ਜਾ ਸਕਣ। ਇੱਥੋਂ ਤੱਕ ਆਖ ਦਿੱਤਾ ਗਿਆ ਕਿ ਬਹੁਤ ਸਾਰੇ ਵਿਧਾਇਕ ਜਿਹੜੇ ਨੇ ਉਹ ਸੁੱਚੇ ਮੂੰਹ ਵਾਪਸ ਚਲੇ ਜਾਂਦੇ ਨੇ, ਕਿ ਬੋਲਣ ਤੱਕ ਦਾ ਮੌਕਾ ਨਹੀਂ ਮਿਲਦਾ। ਪਰ ਹੁਣ ਦੇਖਿਆ ਜਾਵੇ ਤਾਂ ਦੂਜਾ ਦਿਨ ਹੈ, ਦੂਜੇ ਦਿਨ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ